ਸ਼ੀਆ ਖਿਲਾਫ ਦੇ ਤਹਿਤ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰਾ ਖਿਲਾਫ ਕਾਰਵਾਈ ਦੇ ਤਹਿਤ ਇਲਾਕੇ ਵਿੱਚ ਪੁਲਿਸ ਤੇ ਨਗਰ ਨਿਗਮ ਵੱਲੋਂ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ ਇਸ ਸਬੰਧੀ ਅਮਿਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਧੌਲ ਨੇ ਦੱਸਿਆ ਕਿ ਲਗਾਤਾਰ ਨਸ਼ਾ ਤਸਕਰਾ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਗਰ ਨਿਗਮ ਵੱਲੋਂ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ ਜਿਸ ਦੇ ਚਲਦੇ ਅਮਿਸਰ ਦੇ ਥਾਣਾ ਸਦਰ ਅਧੀਨ ਉਹਦੇ ਮੁਸਤਫਾ ਬਾਦ ਇਲਾਕੇ ਵਿੱਚ ਨਸ਼ਾ ਤਸਕਰ ਦੇ ਘਰ ਤੇ ਇਹ ਬਲਡوزر ਚਲਾਇਆ ਗਿਆ। ਇਹ ਯੋਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬੜੀ ਕਾਮਯਾਬੀ ਮਿਲੀ ਹੈ। ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹੀਰੋਇਨ ਤੇ ਉਹ ਬਾਕੀ ਜਿਹੜੇ ਡਰੱਗਸ ਨੇ ਫੜੇ ਗਏ ਨੇ। ਔਰ 604 ਦੇ ਕਰੀਬ ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਮਗਲਰਸ ਔਰ 84 ਲੱਖ ਦੇ ਕਰੀਬ ਡਰੱਗ ਮਨੀ ਇਹ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਦੇ ਉੱਤੇ ਇਲੀਗਲ ਜਿਹੜੀ ਕੰਸਟਰਕਸ਼ਨਸ ਕੀਤੀਆਂ ਘਰ ਬਣਾਏ ਨੇ ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡਿਮੋਲੀਸ਼ਨ ਦਾ ਕੰਮ ਚੱਲ ਰਿਹਾ ਹੈ ਅੱਜ ਆਪਾਂ ਮਸਤੋਬਾ ਬਾਦ ਏਰੀਏ ਦੇ ਵਿੱਚ ਇੱਥੇ ਡਿਮੋਲੀਸ਼ਨ ਡਰਾਈਵ ਤੇ ਖੜੇ ਆ ਸੋਨੂ ਏਲੀਅਸ ਸੋਨੂ ਮੋਟਾ ਤੇ ਉਹਦੇ ਮਦਰ ਜਗਿੰਦਰ ਕੌਰ ਜਿਹੜੇ ਹੈਗੇ ਆ ਇਹਦਾ ਨਾਮ ਇਹਦੇ ਕਰਨੈਲ ਸਿੰਘ ਹੈ ਇੱਕ ਨੋਟੋਰੀਅਸ ਫੈਮਿਲੀ ਹੈ ਜਿਹੜੀ ਸਾਰੀ ਫੈਮਿਲੀ ਇਸ ਕੰਮ ਚ ਡਰੱਗ ਪੈਡਲਿੰਗ ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ ਸੋ ਉਹਨਾਂ ਦੇ ਖਿਲਾਫ 4 ਮੁਕਦਮੇ ਦਰਜ ਨੇ ਪ੍ਰੀਵੈਂਟਿਵ ਐਕਸ਼ਨ ਵੀ ਦੋ ਵਾਰ ਹੋਇਆ ਇਹਦੀ ਮਦਰ ਜਿਹੜੇ ਆ ਜੋਗਿੰਦਰ ਕੌਰ ਜੀ ਉਹਨਾਂ ਦੇ ਦੋ ਮੁਕਤਵੇ ਆਲਰੇਡੀ ਉੱਤੇ ਵੀ ਦਰਜ ਨੇ ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਇਹ ਜਿਹੜਾ ਐਕਸ਼ਨ ਹੈ ਵਿਜ਼ੀਬਲ ਐਕਸ਼ਨ ਹੈ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਆਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ ਔਰ ਇਹਦੇ ਨਾਲ ਗਾਹ ਆਉਣ ਵਾਲੀ ਜਿਹੜੀਆਂ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ ਉਹ ਰਸਤੇ ਨੂੰ ਚੂਸ ਕਰੋ ਇਹ ਜਿਹੜੀਆਂ ਚੀਜ਼ਾਂ ਨੇ ਛੋਟੇ ਲਾਲਚ ਨੇ ਇਹ ਜ਼ਿੰਦਗੀ ਖਰਾਬ ਕਰਦੇ ਔਰ ਮੁੜ ਕੇ ساری ਉਮਰ ਤੁਹਾਡਾ ਕੈਰੀਅਰ ਜਿਹੜਾ ਜੇਲ੍ਹਾਂ ਵਿੱਚ ਪਟਿਆ ਜਾਂਦਾ ਸੋ ਨੌਜਵਾਨ ਪੀੜੀ ਨੂੰ ਮਿਹਨਤ ਕਰਨੀ ਚਾਹੀਦੀ ਹੈ ਔਰ ਆਪਣੇ ਮਿਹਨਤ ਨਾਲ ਅੱਗੇ ਸਮਾਜ ਦੇ ਵਿੱਚ ਬੰਦਣਾ ਚਾਹੀਦਾ ਹੈ ਨਾ ਕਿ ਛੋਟੇ ਲਾਲਚ ਨਾਲ ਛੋਟੇ ਫਾਇਦੇ ਵਾਸਤੇ ਡਰੱਗ ਜਾਂ ਇਹੋ ਜੀ ਚੀਜ਼ਾਂ ਵਿੱਚ ਪੈਣਾ ਚਾਹੀਦਾ ਸੋ ਮੈਂ ਇਹ ਤੁਹਾਡੇ ਰਾਹੀਂ ਅਪੀਲ ਵੀ ਕਰਦਾ ਔਰ ਅੱਗੇ ਵੀ ਸਾਡੀ ਜਿਹੜੀ ਇਹ ਜਿਹੜੀ ਡਰਾਈਵ ਹੈ ਅਗੇਂਸ ਡਰੱਗ ਦੇ ਇਸੇ ਤਰ੍ਹਾਂ ਜਾਰੀ ਰਹੇਗੀ ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ ਜਿਹੜੇ ਕਿ ਡੀਡਿਕਸ਼ਨ ਸੈਂਟਰ ਰੀਹੈਬ ਸੈਂਟਰ ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹਲ ਅਥਾਰਟिटीज ਸਿਵਲ ਅਥਾਰਟिटीज ਨਾਲ ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ ਪਰ ਅਸੀਂ ਹੌਟਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਦਰਜੇ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਕਿਉਂਕਿ ਇੱਕ ਪੇਸ਼ੈਂਟ ਨੇ ਮਰੀਜ਼ ਨੇ ਉਹ ਉਹਨਾਂ ਨੂੰ ਉਧਰ ਟਰੀਟ ਕਰਕੇ ਪਾਲੋ ਦਾ ਇਲਾਜ ਕਰਾਈਏ ਸੋ ਦੈਟ ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕਦਾ। ਦੇਖੋ 15 ਤੋਂ 13 ਦੇ ਮੁਕਦਮੇ ਨੇ ਜੇ ਆਪਾਂ ਦੇਖੀਏ 2024-25 ਦੇ ਨੇ। ਔਰ ਜਿਹੜੇ ਉਹਨਾਂ ਦੇ ਮਦਰ ਦੇ ਜੋਗਿੰਦਰ ਕੌਰ ਦੇ ਖਿਲਾਫ 2015 ਦਾ 2023 ਦੇ ਮੁਕਦਮੇ ਨੇ। ਸੋ ਕਾਫੀ ਲੰਬੇ ਸਮੇਂ ਤੋਂ ਇਹਦਾ ਮਤਲਬ ਹੈ ਕੰਮ ਕਰ ਰਿਹਾ ਜੇਲ੍ਹਾਂ ਚ ਜਾ ਕੇ ਫਿਰ ਵਾਪਸ ਆ ਕੇ ਔਰ ਜਿਹੜੀਆਂ ਡਰਗ ਪ੍ਰੋਸੀਡਸ ਨਾਲ ਇਲੈਗਲ ਗੋਟਰਨ ਮਨੀ ਨਾਲ ਚੀਜ਼ਾਂ ਬਣਾਈਆਂ ਉਹਦੀ ਡੈਮੋਲੇਸ਼ਨ ਨਾਲ ਬੜਾ ਡੈਮੋਨਸਟ੍ਰੇਟਿਵ ਤੇ ਵਿਜ਼ੀਬਲ ਇਫੈਕਟ ਜਾਂਦਾ ਪਬਲਿਕ ਦੇ ਵਿੱਚ। ਉਹਦੇ ਵਿੱਚ ਲੋਕਾਂ ਨੇ ਮੈਨੂੰ ਜਿੱਤੇ ਕਾਫੀ achhiyan gallan dassiyan ਇਸ ਬਾਰੇ ਕਿ ਇਹਦੇ ਨਾਲ ਬੜਾ ਸਟਰੋਂਗ ਮੈਸੇਜ ਆਇਆ ਸਾਡੇ ਮਹੱਲੇ ਦੇ ਵਿੱਚ ਔਰ ਅਸੀਂ ਇਹਨੂੰ ਆਪਣੀ ਡਰਾਈਵ ਨੂੰ ਕੰਟੀਨਿਊ ਕਰਾਂਗੇ ਅਜੇ ਤਾਂ ਇਹ ਆਇਆ ਜੀ ਜਿੱਤੇ ਤਾਂ ਸਾਹਮਣੇ ਆ ਰਿਹਾ ਉਹ ਸਾਰਾ ਲੀਗਲ ਤਰੀਕੇ ਨਾਲ ਪ੍ਰੋਪਰ ਨੋਟਿਸ ਦੇ ਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਹੀ ਅਖਰੀਆਂ ਕਾਰਵਾਈ ਕੀਤੀ ਜਾਂਦੀਆਂ ਔਰ ਜੇ ਕਮਿਸ਼ਨਰ ਅੰਮ੍ਰਿਤਸਰ ਦੀ ਗੱਲ ਕਰੀਏ 6ਵੀਂ ਡੈਮੋਲੇਸ਼ਨ ਹੈ ਆਪਣੀ ਔਰ ਇਸ ਤਰ੍ਹਾਂ ਹੀ ਸਾਡੀ ਡਰਾਈਵ ਆ ਕੇ ਚਲਦੀ ਰਹੇਗੀ ਮੇਰੇ ਖਿਆਲ ਤਾਂ ਬਹੁਤ ਜ਼ਿਆਦਾ ਬਿਹਤਰ ਤੁਸੀਂ ਵੀ ਜਾਣ ਸਕਦੇ ਹੋ ਪਬਲਿਕ ਤੋਂ ਵੀ ਇਹੀ ਫੀਡਬੈਕ ਆ ਰਿਹਾ ਸਪਲਾਈ ਚੇਨ ਬਹੁਤ ਇਫੈਕਟਿਵ ਤਰੀਕੇ ਨਾਲ ਡਿਸਮੈਂਟਲ ਕੀਤੀ ਗਈ ਹੈ ਪਰ ਉਹਦੇ ਨਾਲ ਨਾਲ ਜਿਵੇਂ ਮੈਂ ਰੀਹੈਬ ਦੀ ਗੱਲ ਕੀਤੀ ਹੈ ਡਿਮਾਂਡ ਵੀ ਸਾਨੂੰ ਘਟਾਉਣੀ ਪਏਗੀ